Amritsar 'ਚ ਸ਼ਰੇਆਮ ਗੁੰਡਾਗਰਦੀ ਕਰਦੇ ਹੋਏ ਇੱਕ ਵਿਅਕਤੀ ਦੀ ਕੁੱਟਮਾਰ ਕੀਤੀ ਗਈ, ਜਿਸ ਦੀ ਸੱਟਾਂ ਦੀ ਤਾਬ ਨਾ ਸਹਿੰਦੇ ਹੋਏ ਮੌਤ ਹੋ ਗਈ। ਦਰਅਸਲ ਵਿਅਕਤੀ ਤੇ ਦੋਸ਼ ਸੀ ਕਿ ਉਸਨੇ ਸ਼ਰਾਬ ਦੇ ਠੇਕੇ ਦਾ ਹਿਸਾਬ ਪੂਰਾ ਨਹੀਂ ਕੀਤਾ ਸੀ, ਜਿਸ ਦੇ ਚੱਲਦੇ Theka ਮਾਲਕਾਂ ਵੱਲੋਂ ਉਸ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਅਤੇ ਬਾਅਦ 'ਚ ਉਸ ਨੂੰ ਘਰ ਛੱਡ ਦਿੱਤਾ ਗਿਆ, ਜਿੱਥੇ ਉਸ ਦੀ ਮੌਤ ਹੋ ਗਈ।
ਇਹ ਜੀ ਠੇਕੇ ਵਾਲੇ ਨਾਲ ਲੱਗਾ ਸੀ। ਹਾਂਜੀ, ਠੇਕੇ ਵਾਲਿਆਂ ਨਾਲ ਲੱਗਾ ਸੀ। ਉੱਥੇ ਇਹਦੀ ਜੋ ਕੋਈ ਗੱਲਬਾਤ ਹੋਈ ਆ, ਇਹ ਆਪਣੇ ਘਰ ਆਇਆ। ਜਦੋਂ ਇਹ ਘਰ ਆਇਆ ਤੇ ਇਹਨਾਂ ਨੇ ਕਦੇ ਇਹਨਾਂ ਨੂੰ ਵਾਰਸਾਂ ਨੂੰ ਦੱਸਿਆ ਵੀ ਮੇਰੀ ਨਾ ਉੱਥੇ ਵੀ ਠੇਕੇ ਵਾਲਿਆਂ ਨਾਲ ਕੋਈ ਲੜਾਈ ਝਗੜਾ ਹੋਇਆ। ਉਹ ਤੋਂ ਬਾਅਦ ਉਹਨਾਂ ਨੇ ਮਤਲਬ ਕੋਈ ਬੈਠੇ ਟ੍ਰੀਟਮੈਂਟ ਵਗੈਰਾ ਕੀਤੀ ਤੇ ਉੱਥੇ ਇਹਦੇ ਘਰ Death ਹੋ ਗਈ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਉਸ ਵੱਲੋਂ ਕਾਨੂੰਨੀ ਕਾਰਵਾਈ ਹੋ ਰਹੀ ਜੀ।
ਉਧਰ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਲਜ਼ਮਾਂ ਨੂੰ ਸਜ਼ਾ ਦੇਣ ਦੀ ਮੰਗ ਕੀਤੀ ਹੈ।
ਪਾਪੀਆਂ ਨੂੰ ਸਜ਼ਾ ਦਿੱਤੀ ਜਾਵੇ। 2-3 ਦਿਨ ਉੱਤੇ ਲਿਜਾ ਕੇ ਉਹਨਾਂ ਨੂੰ ਕੁੱਟਦੇ ਰਹੇ ਆ।
ਕੌਣ ਬੰਦੇ, ਕਿਹੜੇ ਕਿਹੜੇ ਸੀ?
ਫਿਰ
ਕਿਹੜੇ ਕਿਹੜੇ ਨਾਂ ਦੱਸੋ ਬੰਦੇ।
ਪ੍ਰਿੰਸ ਆ ਮਾਲਕ।
ਹੋਰ ਕੌਣ ਸੀ?
ਜਿਹੜੇ ਨਾਲ ਇੱਕ ਇੰਚਾਰਜ ਗੁਰਲਾਲ ਆ।
ਇਸ ਘਟਨਾ ਨੇ Amritsar ਸ਼ਹਿਰ 'ਚ ਵੱਧ ਰਹੀ ਗੁੰਡਾਗਰਦੀ ਨੂੰ ਉਜਾਗਰ ਕੀਤਾ ਹੈ ਕਿ ਕਿਸ ਕਦਰ ਲੋਕ ਕਾਨੂੰਨ ਨੂੰ ਹੱਥ 'ਚ ਲੈ ਕੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। Amritsar ਤੋਂ ਸੁਮਿਤ ਖੰਨਾ, Jagbani ਟੀਵੀ।